ਦੋ ਹਜ਼ਾਰ ਛੱਬੀ ਦਾ ਇਹ ਪਹਿਲਾ Vlog ਹੈ ਨਵੇਂ ਸਾਲ ਦਾ, ਤੇ ਆਓ ਸ਼ੁਰੂ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੇਂ Vlog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਡਾ ਨਵਾਂ ਸਾਲ ਆਉਣ ਵਾਲਾ ਜਿਹੜਾ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਤੁਹਾਡਾ ਹਰੇਕ ਸੁਪਨਾ ਜਿਹੜਾ ਵਾ ਉਹ ਪੂਰਾ ਹੋਵੇ। ਤੇ ਬਾਕੀ ਨਾ ਬਹੁਤ ਸਾਰੇ ਦੋਸਤ, ਮਿੱਤਰ, ਭੈਣ ਭਰਾਵਾਂ ਦਾ ਮੈਸੇਜ, ਕਮੈਂਟ ਆਉਂਦੇ ਸੀ ਕਿ ਅੱਜ ਕੱਲ੍ਹ ਤੁਹਾਡੇ Vlog ਵੀਡੀਓ ਜਿਹੜੀਆਂ ਉਹ ਆ ਨਹੀਂ ਰਹੀਆਂ ਤੇ Vlog ਵੀਡੀਓ ਤੁਸੀਂ ਜਿਹੜੀਆਂ ਉਹ ਕਿਉਂ ਨਹੀਂ ਬਣਾਉਂਦੇ? ਤੇ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਜਾਣਕਾਰੀ ਜਿਹੜੀ ਆ ਮੈਂ ਤੁਹਾਨੂੰ ਦਿੰਦਾ ਕਿ ਮੈਂ Vlog ਵੀਡੀਓ ਜਿਹੜੀਆਂ ਕਿਉਂ ਨਹੀਂ ਬਣਾਉਂਦਾ ਤੇ ਕਿਉਂ ਨਹੀਂ YouTube ਤੇ ਆਪਣੀਆਂ ਵੀਡੀਓ ਜਿਹੜੀਆਂ ਉਹ ਆ ਰਹੀਆਂ, Facebook ਤੇ ਵੀਡੀਓ ਜਿਹੜੀਆਂ ਕਿਉਂ ਨਹੀਂ ਪਾਉਂਦਾ। ਪਹਿਲਾਂ ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਹਾਂ, ਬਾਹਰ ਅੰਦਰ ਜਾਂਦੇ ਰਹਿੰਦੇ ਹਾਂ ਤੇ ਲੋਕਲ ਵੀ ਵੀਡੀਓ ਜਿਹੜੀਆਂ Vlog ਵੀਡੀਓ ਬਣਾਉਂਦਾ ਹੁੰਦਾ ਤੇ ਪਾ ਦਿੰਦਾ ਹੁੰਦਾ। ਪਰ ਹੁਣ ਮੇਰਾ ਥੋੜ੍ਹਾ ਜਿਹਾ ਮਨ ਇੱਦਾਂ ਦਾ ਵਾ ਕਿ ਮੈਂ ਕੋਈ ਚਾਹੁੰਦਾ ਵਾ ਕਿ ਕੋਈ ਸਪੈਸ਼ਲ ਵੀਡੀਓ ਜਾਂ ਕੋਈ ਬੜੀ ਖਾਸ ਲੋਕੇਸ਼ਨ 'ਤੇ ਗਿਆ ਹੋਵਾਂ ਤਾਂ ਤੁਹਾਨੂੰ ਉਹ ਵੀਡੀਓ, Vlog ਵੀਡੀਓ ਬਣਾ ਕੇ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਉਹ ਵੀਡੀਓ ਤੁਹਾਨੂੰ ਬਣਾ ਕੇ ਸ਼ੇਅਰ ਕਰਾਂ ਕਿ ਜਿੱਦਾਂ ਮਤਲਬ ਕਿ ਕੋਈ ਖਾਸ ਲੋਕੇਸ਼ਨ 'ਤੇ ਗਿਆ ਹੋਵਾਂ ਜਾਂ ਕਿਤੇ ਘੁੰਮਣ ਫਿਰਨ ਗਿਆ ਹੋਵਾਂ, ਉਹੋ ਜਿਹੀਆਂ ਵੀਡੀਓ ਤੁਹਾਡੇ ਤੁਹਾਡੇ ਸਾਹਮਣੇ ਉਹ ਲੈ ਕੇ ਆਵਾਂ। ਅਤੇ ਡੇਲੀ Vlog ਤੁਹਾਨੂੰ ਪਤਾ ਮੈਂ ਬਣਾਉਂਦਾ ਬਣਾਉਂਦਾ ਘੱਟ ਹੀ ਹਾਂ ਅਤੇ ਡੇਲੀ Vlog ਘੱਟ ਹੀ ਬਣਾਈਦੇ ਆ। ਅਤੇ ਬਸ ਇਹੋ ਹੀ ਆ ਕਿ ਵੀਡੀਓ ਤਾਂ ਨਹੀਂ ਆ ਰਹੀਆਂ ਕਿਉਂਕਿ ਮੈਂ ਚਾਹੁੰਦਾ ਕਿ ਕਿਤੇ ਘੁੰਮਣ ਜਾਵਾਂ, ਫਿਰਨ ਜਾਵਾਂ, ਕਿਤੇ ਕੋਈ ਖਾਸ ਹਿਸਟੋਰੀਕਲ ਪਲੇਸ ਹੋਵੇ, ਕੋਈ ਖਾਸੀਅਤ ਹੋਵੇ, ਕਿਤੇ ਕੋਈ ਚੀਜ਼ ਜਿਹੜੀ ਜਿਹੜੀ ਮੈਂ ਵੀਡੀਓ ਬਣਾਵਾਂ ਅਤੇ ਖਾਸ ਕੋਈ ਚੀਜ਼ ਹੋਵੇ ਜਿਹਨੂੰ ਮੈਂ ਪੇਸ਼ ਕਰਾਂ, ਤੁਹਾਡੇ ਤੱਕ ਲੈ ਕੇ ਆਵਾਂ। ਅਤੇ ਇਸ ਕਰਕੇ ਮੈਂ ਵੀਡੀਓ ਜਿਹੜੀਆਂ Vlog ਵੀਡੀਓ ਨਹੀਂ ਬਣਾਉਂਦਾ ਅਤੇ ਤਾਂ ਨਹੀਂ ਆਉਂਦੀਆਂ। ਦੂਜਾ ਆਪਣਾ ਜਿਹੜਾ ਤੁਹਾਨੂੰ ਪਤਾ ਇੱਕ ਹੋਰ ਚੈਨਲ ਹੈਗਾ ਆ, ਪੰਜਾਬੀ ਸਟਾਰ ਕਲਿੱਕ ਚੈਨਲ, ਅਤੇ ਉਹਦੇ ਉੱਤੇ ਮੈਂ ਤੁਹਾਨੂੰ ਪਤਾ ਕਿ ਡੇਲੀ ਕੁਝ ਨਾ ਕੁਝ ਪੋਸਟ ਕਰਦਾ ਵਾਂ, ਕੋਈ ਨਾ ਕੋਈ ਵੀਡੀਓ ਜਿਹੜੀ ਉਹ ਤੁਹਾਡੇ ਤੱਕ ਲੈ ਕੇ ਆਉਂਦਾ ਹੀ ਰਹਿੰਦਾ ਵਾਂ ਅਤੇ ਉੱਤੇ ਪਾਉਂਦਾ ਰਹਿੰਦਾ ਵੀਡੀਓ। ਅਤੇ ਉਹ ਵੀ ਚੈਨਲ ਆਪਣਾ ਜਿਹੜਾ ਵਧੀਆ ਗਰੋ ਕਰਨ ਡਿਆ ਏ ਅਤੇ ਵਧੀਆ ਚੱਲਣ ਡਿਆ ਏ ਅਤੇ ਇੰਟਰਵਿਊ ਵਗੈਰਾ ਉਹਦੇ 'ਤੇ ਪਾਈ ਦੀਆਂ ਵਾ ਅਤੇ ਹੋਰ ਵੀ ਵੀਡੀਓ ਜਿਹੜੀਆਂ ਅਪਲੋਡ ਤੁਹਾਨੂੰ ਪਤਾ ਤੁਸੀਂ ਵੇਖ ਸਕਦੇ ਹੋ, ਉੱਤੇ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ। ਅਤੇ ਇਹ ਜਿਹੜਾ ਮੇਰਾ Preet Malikpuri YouTube ਚੈਨਲ ਹੈ, ਇਹ ਸਿਰਫ ਵਲੋਗਾਂ ਕਰਕੇ ਬਣਾਇਆ ਵਾ ਕਿ ਜੇ ਕਿਤੇ ਬਾਹਰ ਅੰਦਰ ਕਿਤੇ ਜਾਵਾਂ ਘੁੰਮਣ ਫਿਰਨ ਅਤੇ ਉਹਦੀ ਵੀਡੀਓ, ਉਹ ਵੀਡੀਓ ਜਿਹੜੀਆਂ ਤੁਹਾਡੇ ਤੱਕ ਬਣਾ ਕੇ ਪਾਵਾਂ ਕਰਾਂ। ਅਤੇ ਕੋਸ਼ਿਸ਼ ਕਰਾਂਗਾ ਕਿ ਕੋਈ ਨਾ ਕੋਈ ਤੁਹਾਨੂੰ ਡੇਲੀ ਕੁਝ ਨਾ ਕੁਝ ਬਣਾ ਕੇ ਨਵੀਆਂ ਵੀਡੀਓ ਜਿਹੜੀਆਂ ਉਹ ਪਾਵਾਂ ਕਰਾਂ। ਅਤੇ ਇੱਕ ਹੋਰ ਚੀਜ਼ ਜਿਹੜੀ ਜ਼ਰੂਰੀ ਜਾਣਕਾਰੀ ਕਿ ਹੁਣ ਨਾ YouTube ਨੇ ਨਵੀਂ ਪਾਲਿਸੀ ਲਿਆਂਦੀ ਆ, YouTube ਦੇ ਕੁਝ ਨਵੇਂ ਰੂਲ ਆ ਕਿ ਜੇਕਰ ਤੁਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਕੋਈ ਵੀਡੀਓ ਨਹੀਂ ਪਾਉਂਦੇ ਆਪਣੇ ਚੈਨਲ 'ਤੇ ਤਾਂ ਤੁਹਾਡੀ YouTube ਦੀ ਜਿਹੜੀ ਆ ਮੋਨੋਟਾਈਜ਼ ਆ ਉਹ ਬੰਦ ਕੀਤੀ ਜਾਂਦੀ ਆ, ਬੰਦ ਸਸਪੈਂਡ ਹੋ ਜਾਂਦੀ ਆ YouTube ਦੀ ਮੋਨੋਟਾਈਜ਼।
ਤੇ ਆਪਣੇ ਚੈਨਲ ਤੇ ਵੀ ਘੱਟੋ ਘੱਟ ਦੋ ਤਿੰਨ ਮਹੀਨੇ ਹੋ ਚੱਲੇ ਆ ਮੈਂ ਕੋਈ ਵੀਡੀਓ ਨਹੀਂ ਪਾਈ, ਤੇ ਮੈਂ ਸੋਚਿਆ ਕਿ ਚਲੋ ਅੱਜ ਇੱਕ ਤੇ ਨਾਲੇ ਵੀਡੀਓ ਪਾ ਦਾਂਗੇ ਆਪਣੇ ਚੈਨਲ ਤੇ, ਤੇ ਨਾਲੇ ਕੋਈ ਜਾਣਕਾਰੀ ਜਿਹੜੀ ਆ ਥੋੜ੍ਹੀ ਜਿਹੀ ਆਪਣੇ ਜਿੰਨੇ ਵੀ ਆਪਣੇ ਨਾਲ ਜੁੜੇ ਨੇ ਭੈਣ ਭਰਾ, ਦੋਸਤ ਮਿੱਤਰ, ਤੇ ਉਹਨਾਂ ਤੱਕ ਇਹ ਵੀਡੀਓ ਜਿਹੜੀ ਆ ਪਹੁੰਚ ਜਾਏਗੀ, ਕਿਉਂਕਿ ਬਹੁਤ ਸਾਰੇ ਮਿੱਤਰ ਜਿਹੜੇ ਦੋਸਤ ਆਪਣੇ ਪੁੱਛਦੇ ਸੀ ਕਿ ਤੁਹਾਡੀਆਂ ਅੱਜ ਕੱਲ੍ਹ ਵੀਡੀਓ ਜਿਹੜੀਆਂ ਉਹ ਨਹੀਂ ਆਉਂਦੀਆਂ YouTube 'ਤੇ, ਤੇ ਨਾ ਕੋਈ Facebook 'ਤੇ ਕਦੀ ਵੀਡੀਓ ਵੇਖੀ ਆ। ਤੇ ਬਸ ਇਹੋ ਹੀ ਕਾਰਨ ਆ। ਤੇ ਮੈਂ ਚਾਹੁੰਦਾ ਕਿਤੇ ਘੁੰਮਣ ਫਿਰਨ, ਕਿਤੇ ਬਾਹਰ ਅੰਦਰ ਕੋਈ ਖਾਸ ਲੋਕੇਸ਼ਨ 'ਤੇ ਗਿਆ ਵਾਂ, ਤੇ ਉਹ ਵੀਡੀਓ ਜਿਹੜੀਆਂ ਬਣਾ ਕੇ ਆ ਜਿਹੜੀਆਂ ਤੁਹਾਡੇ ਤੱਕ ਪੋਸਟ ਕਰਾਂ, ਸ਼ੇਅਰ ਕਰਾਂ। ਤੇ ਹੁਣ ਬਾਕੀ ਕੋਸ਼ਿਸ਼ ਕਰਾਂਗੇ ਕੋਈ ਨਵੀਂ ਵੀਡੀਓ ਹੋਰ ਜਿਹੜੀ ਆ ਉਹ ਬਣਾਵਾਂ ਤੇ ਤੁਹਾਡੇ ਤੱਕ ਲੈ ਕੇ ਆਵਾਂ। ਬਾਕੀ ਇਸ ਦੇ ਨਾਲ ਹੀ ਚਲੋ ਤੁਹਾਨੂੰ ਹੋਰ ਕੁਛ ਨਹੀਂ, ਤੇ ਹੁਣ ਮੈਂ ਜਿਹੜੀ ਲੋਕੇਸ਼ਨ ਤੇ ਵੀਡੀਓ ਬਣਾ ਰਿਹਾ ਉਹ ਮੇਰੇ ਘਰ ਦੀ ਆ। ਤੇ ਮੈਂ ਨਾ ਆਹ ਜਿਹੜਾ ਤੁਸੀਂ ਬੈਕ ਸਾਈਡ ਤੇ ਵੇਖ ਰਹੇ ਹੋ, ਇਹ ਮੈਂ ਆਨਲਾਈਨ ਮੰਗਾਇਆ ਸੀ, ਤੇ ਆਓ ਤੁਹਾਨੂੰ ਵਿਖਾਉਣਾ ਵਾ, ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦਾ ਲੱਗਾ। ਜੇਕਰ ਤੁਸੀਂ ਵੀ ਮੰਗਾਉਣਾ ਚਾਹੁੰਦੇ ਹੋ ਤੇ ਇਹਨੂੰ ਆਨਲਾਈਨ ਮੰਗਾ ਸਕਦੇ ਹੋ, ਵਧੀਆ ਵਾ। ਤੇ ਇਹਦਾ ਰੇਟ ਬੜਾ ਸਸਤਾ ਵਾ ਤੇ ਆਫਰ ਚੱਲਣ ਡਈ ਸੀ। ਸਿਰਫ ਇਹਨੂੰ ਮੈਂ ਮੰਗਾਇਆ ਜੇ ਇੱਕ ਸੌ ਇਹ ਇਕੱਲਾ ਨੱਬੇ ਰੁਪਈਆਂ ਦਾ, ਸਿਰਫ ਨੱਬੇ ਰੁਪਈਏ ਦਾ ਇਹ ਮੰਗਾਇਆ ਜੇ। ਤਾਂ ਤੁਸੀਂ ਇਹਨੂੰ ਆਨਲਾਈਨ ਖਰੀਦ ਸਕਦੇ ਹੋ। ਤੇ ਇਹ ਵੇਖੋ ਜੀ ਕਿੱਡਾ ਘੈਂਟ ਆ, ਤੇ ਜਿਹੜੀ ਇਹਦੇ ਤੇ ਜਿਹੜੀਆਂ ਲਾਈਨਾਂ ਲਿਖੀਆਂ ਉਹ ਬੜੀਆਂ ਘੈਂਟ ਲੱਗੀਆਂ ਸੀ ਮੈਨੂੰ, ਤੇ ਮੈਂ ਤਾਂ ਕਰਕੇ ਇਹਨੂੰ ਇਹ ਬਾਏ ਕੀਤਾ ਸੀ। ਤੁਹਾਨੂੰ ਵਿਖਾਉਣਾ ਜੀ। ਆਹ ਵੇਖੋ ਜੀ, ਇਹ ਬਹੁਤ ਘੈਂਟ ਹੀ ਚੀਜ਼, ਤੇ ਮੈਂ ਸੋਚਿਆ ਕਿ ਚਲੋ ਇਹਨੂੰ ਬਾਏ ਕਰਦਾ ਵਾਂ, ਤੇ ਇਹਨੂੰ ਆਨਲਾਈਨ ਜਿਹੜਾ ਮੰਗਾਇਆ ਵਾ। Be positive, dream big, be kind, work hard, stay humble, keep smiling. ਤੇ ਇਹ ਵਧੀਆ ਲੱਗਾ ਸੀ ਤੇ ਤਾਂ ਕਰਕੇ ਇਹਨੂੰ ਮੈਂ ਜਿਹੜਾ ਵਾ ਖਰੀਦਿਆ ਵਾ। ਪਹਿਲਾਂ ਕੋਈ ਹੋਰ ਹੀ ਚੀਜ਼ ਜਿਹੜੀ ਮੈਂ ਉਹ ਕੀਤੀ ਆਨਲਾਈਨ ਬੁੱਕ ਤੇ, ਪਰ ਉਹ ਜਿਹੜੀ ਆ ਉਹ ਪਹੁੰਚੀ ਨਹੀਂ, ਤੇ ਫਿਰ ਉਹਦੇ ਥਾਂ 'ਤੇ ਮੈਨੂੰ ਇਹ ਜਿਹੜਾ ਸਹੀ ਲੱਗਾ ਤੇ ਫਿਰ ਮੈਂ ਇਹਨੂੰ ਆਰਡਰ ਕਰ ਲਿਆ ਸੀ। ਬਾਕੀ ਜਿਹੜੇ ਕੰਟੈਂਟ ਕ੍ਰੀਏਟਰ ਹੁੰਦੇ ਨੇ YouTube 'ਤੇ, ਖਾਸ ਕਰਕੇ ਜਿਹੜੇ ਯੂਟਿਊਬਰ ਨੇ, ਵਲੋਗਰ ਨੇ, ਉਹ ਹਰ ਆਪਣੀ ਗੱਲ ਜਿਹੜੀ ਆ ਨਿੱਕੀ ਨਿੱਕੀ ਸ਼ੇਅਰ ਕਰਦੇ ਨੇ, ਤੇ ਆਪਣੀ ਹਰ ਐਕਟੀਵਿਟੀ ਜਿਹੜੀ ਆ ਉਹਨੂੰ ਇੰਸਟਾਗ੍ਰਾਮ 'ਤੇ ਜਾਂ ਸਨੈਪਚੈਟ 'ਤੇ ਜਾਂ YouTube 'ਤੇ ਜਾਂ ਫੇਸਬੁੱਕ 'ਤੇ ਪੋਸਟ ਕਰਦੇ ਹੀ ਰਹਿੰਦੇ ਨੇ। ਤੇ ਮੈਂ ਮੇਰੇ ਕੋਲ ਵੀ ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਮੈਂ ਚਾਹੁੰਦਾ ਹਾਂ ਕਿ ਪੋਸਟ ਕਰਾਂ, ਪਰ ਮੈਨੂੰ ਕੋਈ ਚੰਗਾ ਨਹੀਂ ਲੱਗਾ ਤੇ ਮੈਂ ਉਹਨਾਂ ਨੂੰ ਫਿਰ ਸ਼ੇਅਰ ਨਹੀਂ ਕੀਤਾ। ਬਹੁਤ ਸਾਰੀਆਂ ਚੀਜ਼ਾਂ ਰਿਵਿਊ ਕਰਨ ਵਾਲੀਆਂ ਵਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੇਰੇ ਕੋਲ ਹੈਗੀਆਂ ਵਾ, ਖਰੀਦੀਆਂ ਵਾ YouTube channel ਲਈ, ਆਪਣੇ ਹੋਰ ਵੀ ਚੈਨਲ ਲਈ, ਬਹੁਤ ਸਾਰੀਆਂ ਚੀਜ਼ਾਂ ਮੈਂ ਸ਼ੋਅ ਨਹੀਂ ਕੀਤੀਆਂ, ਵਿਖਾਈਆਂ ਨਹੀਂ ਆ। ਤੇ ਉਹਦਾ ਰੀਜ਼ਨ ਕੀ ਆ ਉਹ ਤੁਹਾਨੂੰ ਦੱਸਾਂਗਾ ਕਿਤੇ ਅਗਲੇ Vlog ਦੇ ਵਿੱਚ, ਕਿਤੇ ਹੋਰ ਵੀਡੀਓ ਦੇ ਵਿੱਚ ਦੱਸਾਂਗੇ। ਜ਼ਰੂਰ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਸ਼ੇਅਰ ਕਰਾਂਗੇ। ਤੇ ਕੁਝ ਕੁ ਜਿਹੜੀਆਂ ਚੀਜ਼ਾਂ ਮੈਂ ਪੋਸਟਾਂ ਰਾਹੀਂ, ਫੇਸਬੁੱਕ ਰਾਹੀਂ ਸ਼ੇਅਰ ਕਰਦਾ ਰਹਿੰਦਾ। ਤੁਸੀਂ ਆਪਣੇ ਪੇਜ ਦੇ ਨਾਲ ਵੀ ਜੁੜ ਸਕਦੇ ਹੋ। ਫੇਸਬੁੱਕ 'ਤੇ ਆਪਣਾ ਪੇਜ ਵੀ ਇਸੇ ਨਾਂ 'ਤੇ ਆ, Preet Malikpuri, ਅਤੇ YouTube 'ਤੇ ਤਾਂ ਤੁਹਾਨੂੰ ਪਤਾ ਇਹੋ ਹੀ ਆਪਣਾ ਚੈਨਲ ਆ ਚੱਲਣ ਡਿਆ। ਇਹ ਕਦੋਂ ਦਾ ਚੱਲਣ ਡਿਆ, ਕਦੋਂ ਦਾ ਬਣਾਇਆ ਵਾ, ਇਹਦੀ ਜਾਣਕਾਰੀ ਤੁਹਾਨੂੰ ਦੱਸਾਂਗੇ, ਦੇਵਾਂਗੇ। ਬੜਾ ਕੁਛ ਮਤਲਬ ਦੱਸਣ ਵਾਲਾ ਵਾ, ਬੋਲਣ ਵਾਲਾ ਵਾ, ਪਰ ਥੋੜ੍ਹਾ ਜਿਹਾ ਟਾਈਮ ਦੀ ਵੇਟ ਕਰਨੇ ਆ ਕਿ ਸਹੀ ਟਾਈਮ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਤੱਕ ਸ਼ੇਅਰ ਕਰਾਂਗਾ ਅਤੇ ਤੁਹਾਨੂੰ ਆਪਣੀਆਂ ਜਿਹੜੀਆਂ ਦਿਲ ਦੀਆਂ ਗੱਲਾਂ, ਆਪਣੇ ਚੈਨਲ ਦੇ ਬਾਰੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਆ, ਉਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਦੱਸਾਂਗਾ। ਹੁਣ ਦੋ ਹਜ਼ਾਰ ਛੱਬੀ ਆਇਆ ਵਾ ਅਤੇ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪਿੱਛੇ ਰਹਿ ਗਈਆਂ, ਜਿਹੜੀਆਂ ਚੀਜ਼ਾਂ ਨਹੀਂ ਕਰ ਸਕਿਆ, ਤਾਂ ਉਹ ਹੁਣ ਇਸ ਦੋ ਹਜ਼ਾਰ ਛੱਬੀ ਦੇ ਵਿੱਚ ਆਪਣਾ ਟਾਰਗੇਟ, ਆਪਣਾ ਮਕਸਦ ਆ ਕਿ ਉਹ ਕਰਨੀਆਂ ਵਾ। ਅਤੇ ਬਾਕੀ ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ। ਕੋਈ ਤੁਹਾਨੂੰ ਚੰਗਾ ਕਹਿੰਦਾ, ਮਾੜਾ ਕਹਿੰਦਾ, ਕੀ ਕਹਿੰਦਾ, ਨਾ ਹੀ ਕਦੇ ਅੱਗੇ ਪਰਵਾਹ ਕੀਤੀ ਆ ਅਤੇ ਨਾ ਹੀ ਹੁਣ ਮੈਂ ਕਰਨੀ ਆ ਅਤੇ ਨਾ ਹੀ ਮੈਂ ਕਰਦਾ ਵਾਂ। ਅਤੇ ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ, ਆਪਣੀ ਜਿਹੜਾ ਤੁਹਾਡਾ ਸੁਪਨਾ ਵਾ ਉਹਦੇ ਤੱਕ ਤੁਸੀਂ ਪਹੁੰਚਣ ਦੀ ਕੋਸ਼ਿਸ਼ ਜ਼ਰੂਰ ਕਰੋ। ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕਰੋਗੇ ਤਾਂ ਫੇਰ ਹੀ ਤੁਸੀਂ ਅੱਗੇ ਵਧੋਗੇ। ਅਤੇ ਬਾਕੀ ਕੋਈ ਨਹੀਂ, ਹੋਰ ਦੂਜੇ Vlog ਦੇ ਵਿੱਚ ਆਪਾਂ ਕਰਾਂਗੇ, ਹੋਰ ਨਵੀਆਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਕ ਜ਼ਰੂਰੀ ਹੋਰ ਗੱਲਬਾਤ ਤੁਹਾਡੇ ਨਾਲ ਕਰਨੀ ਸੀ ਕਿ ਚਲੋ ਮੈਂ ਤੁਹਾਨੂੰ ਨਾ ਉਹ ਅਗਲੇ Vlog ਵਿੱਚ ਦੱਸਾਂਗਾ। ਮੈਂ ਦੱਸਣਾ ਨਹੀਂ ਚਾਹੁੰਦਾ, ਮੈਂ ਉਹਨੂੰ ਕਰਕੇ ਵਿਖਾਉਣਾ ਚਾਹੁੰਦਾ ਵਾਂ, ਅਤੇ ਪਰ ਸੋਚਦਾ ਵਾਂ ਕਿ ਤੁਹਾਨੂੰ ਦੱਸ ਦੇਵਾਂ ਕਿ ਰਹਿਣ ਦੇਵਾਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕਿ ਤੁਹਾਡੇ ਨਾਲ ਮੈਂ ਉਹ ਜਿਹੜੀ ਜਾਣਕਾਰੀ ਹੈ ਸਾਂਝੀ ਕਰਾਂ ਕਿ ਜਾਂ ਤੁਹਾਨੂੰ ਉਸ ਪ੍ਰ ਚੀਜ਼ ਨੂੰ ਪ੍ਰੈਕਟੀਕਲ ਕਰਕੇ ਅਤੇ ਫਿਰ ਹੀ ਤੁਹਾਡੇ ਤੱਕ ਲੈ ਕੇ ਆਵਾਂ। ਕਮੈਂਟ ਕਰਕੇ ਦੱਸਿਓ। ਅਤੇ ਹੋਰ ਤੁਸੀਂ ਦੱਸੋ ਕਿ ਕਿਹੜੇ ਟੋਪਿਕ 'ਤੇ ਜਿਹੜੀ ਆ ਕੋਈ ਵੀਡੀਓ ਜਿਹੜੀ ਮੈਂ ਬਣਾਵਾਂ। ਜੇ ਤੁਹਾਨੂੰ ਕੋਈ ਟੋਪਿਕ ਚੰਗਾ ਲੱਗਦਾ ਵਾ, ਜੇ ਕਿਤੇ ਕੋਈ ਚੀਜ਼ ਲੱਗਦੀ ਤੁਹਾਨੂੰ ਕਿ ਇੱਥੇ ਜਾ ਕੇ ਇਹਦੀ ਵੀਡੀਓ ਬਣਾਉਣੀ ਚਾਹੀਦੀ ਹੈ, ਤਾਂ ਤੁਸੀਂ ਕਮੈਂਟ ਕਰੋ ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਟੋਪਿਕ 'ਤੇ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆਵਾਂ। ਧੰਨਵਾਦ ਜੀ। ਅਤੇ ਇਸੇ ਤਰੀਕੇ ਨਾਲ ਹੀ ਜੁੜੇ ਰਹੋ ਆਪਣੇ YouTube channel ਅਤੇ Facebook page ਦੇ ਨਾਲ Preet Malikpuri ਜੀ ਦੇ।